ਠੀਕਣਾ ਚਾਹੋਗੇ ਸਰ ਸਰਦਾਰ ਵੱਡੀ ਜਿਹੜਾ ਪ੍ਰਾਸ ਦੀ ਠੀਕਣਾ ਚਾਹੋਗੇ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ ਸਾਢੇ 3 ਸਾਲ ਵਿਕਾਸ ਦੇ ਕੰਮ ਕੀਤੇ ਤਦਨ ਤਾਦ ਦੇ ਲੋਕਾਂ ਨੇ ਵਿਕਾਸ ਦੇ ਨਾਂ ਦੇਤੇ ਵੋਟਾਂ ਪਾਈਆਂ ਵਿਕਾਸ ਜਿਹੜਾ ਅਸੀਂ ਕਹਿੰਦੇ ਉਹ ਕਹਿੰਦੇ ਅਸੀਂ ਪੰਥ ਘਲਕਾ ਜੀ ਤੇ ਅਸੀਂ ਕਹਿੰਦੇ ਵਿਕਾਸ ਦੇ ਨਾਂ ਦੇ ਲੋਕ ਵੋਟ ਪਾਉਣ ਉਹ ਲੋਕਾਂ ਨੇ ਉਹ ਸਾਡੀ ਅਪੀਲ ਜਿਹੜੀ ਸਾਡੀ ਬੇਨਤੀ ਜਿਹੜੀ ਉਹ ਸੁਣੀ ਉਹ ਵਿਕਾਸ ਨੂੰ ਜਿਹੜਾ ਪਹਿਲ ਦਿੱਤਾ ਔਰ ਜਿਹੜੇ ਬੰਦੇ ਧਾਰਮਿਕ ਇਸ਼ੂ ਅਸ਼ਾਲ ਦੇ ਸੀਗੇ ਉਹਨਾਂ ਉਹਨਾਂ ਨੂੰ ਸਾਦਿਆਂ ਨੂੰ ਬਹੁਤ ਬੁਰੀ ਤਰ੍ਹਾਂ ਬੋਲ ਜਿਹੜੀ ਆ ਉਹ ਹਾਰ ਹੋਈ ਆ ਪਰ ਖਾਸ ਤੌਰ ਤੇ ਕਾਂਗਰਸ ਨੂੰ ਔਰ ਜਿਹੜੇ ਨਵਾਂ ਅਕਾਲੀ ਦਲ ਬਣਿਆ ਆਵਾਜ਼ ਪੰਜਾਬ ਉਹਨਾਂ ਨੂੰ ਔਰ ਬੀਜੇਪੀ ਜਿਹੜੀ ਸਭ ਤੋਂ ਪਿੱਛੇ ਰਹੀ ਆ ਉਹ ਨੋਟ ਕਰ ਲੈ ਬਿੱਟੂ ਬਿੱਟੂ ਖਾਸ ਤੌਰ ਤੇ ਨੋਟ ਕਰ ਲੈ ਉਹ ਬੜੀਆ ਕੱਪਾ ਮਾਰਦੇ ਜੀ ਇਹ ਸਿੱਧਾ ਕਰਾਂਗੇ ਜੀ ਉਹ ਦੱਸਦਾਂਗੇ ਉਹ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪੰਜਾਬ ਚ ਕੋਈ ਵੋਟ ਨਹੀਂ ਪੈਂਦੀ ਵਾਲੀ ਔਰ ਕਾਂਗਰਸ ਦੇ ਜਿਹੜੇ ਸੱਤ ਮੁੱਖ ਮੰਤਰੀ ਤੁਰੇ ਫਿਰਦੇ ਇਤਨੀਆਂ ਬਾਜਬਾ ਰਾਜਾ ਬਰਿੰਗ ਸਿੱਧੂ ਸੁਖੀ ਇਹਨਾਂ ਦਾ ਪਤਾ ਹੀ ਕਿੰਨੇ ਮੁੱਖੋਂ ਦੀ ਉਹ ਸੱਤਾਂ ਮੁੱਖ ਮੰਤਰੀਆਂ ਸੋਚਦਾ ਨਾ ਚਾਹੀਦਾ ਕਿ ਆਪਣੇ ਅੰਦਰੋਂ ਇਹ ਸੁਪਨੇ ਖਤਮ ਕਰ ਦਿਓ ਨਾ ਕਾਂਗਰਸ ਪੰਜਾਬ ਚ ਕਿਤੇ ਲੜਾਈ ਚ ਨਾ ਸਤਾਈ ਚ ਕੇ ਲੜਾਈ ਚ ਹੋਊਗੀ ਸਤਾਈ ਤੇ ਦਵਾਦਾ ਸਦਾ ਭਗਵਾਨ ਸਿੰਘ ਮਾਨ ਦੀ ਗਵਾਹੀ ਤੇਰਾ ਆਮ ਆਦੀ ਪਾਰਟੀ ਦੀ ਸਰਕਾਰ ਬੜਾ ਜਾਏ ਬੜਿੰਗ ਕੋਈ ਕਾਫੀ ਚਰਚਾ ਜੂ ਰਏ ਕਾਫੀ ਤੁੱਕੇ ਬਿਆਨ ਕੀਤੇ ਕਿ ਲੱਗਾ ਕਿਲਾ ਕੱਢਿਆ ਲੋਕਾਂ ਨੇ ਉਹਨਾਂ ਨੇ ਵੋਟਾਂ ਲੈਣ ਦੀ ਬਹੁਤ ਬੇਤੁੱਕੇ ਬੇਸੁਰੇ ਬਿਆਨ ਦਿੱਤੇ ਔਰ ਤਰਫਾਰ ਦੇ ਲੋਕਾਂ ਨੇ ਮਝੈਲਾ ਨੇ ਰਾਜੇ ਬੜਿੰਗ ਦੀ ਧੌਂਚੋਂ ਬਹੁਤ ਐ ਚੰਗੀ ਤਰ੍ਹਾਂ ਕਿਲਾ ਕੱਢਤਾ ਬਾਜਵੇ ਨਹੀਂ ਤੇ ਰਾਜਾ ਬੜਿੰਗ ਜੀ ਇਸ ਕਰਕੇ ਸਭ ਜਿਹੜੀਆਂ ਇਹ ਗੱਲਾਂ ਕਰਦੇ ਆ ਉਹ ਇਹਨਾਂ ਨੂੰ ਭੁੱਲ ਜਾਣੀਆਂ ਚਾਹੀਦੀਆਂ ਲੋਕ ਵਿਕਾਸ ਨੂੰ ਹੀ ਵੋਟਾਂ ਪਾਉਣਗੇ ਔਰ ਵਿਕਾਸ ਜਿਹੜਾ ਸਦਾ ਭਗਵਾਨ ਸਿੰਘ ਮਾਨ ਜੀ ਨੇ ਕਰਾਇਆ 27 ਜੀਓ ਦੇ ਵਕਾਫ ਦੇ ਨਾਤੇ ਅਸੀਂ ਚੋਣ ਦਿੱਤੀ ਹੈ ਸਰਕਾਰ ਬਣਾ ਬੀਜੇਪੀ ਦੇ ਦੋ ਦੋ ਮੁੱਖ ਮੰਤਰੀ ਪ੍ਰਚਾਰ ਕਰਕੇ ਗਏ ਤੇ ਕਹਿੰਦੇ ਵੀ ਅਸੀਂ ਡਬਲ ਜਿੰਨੀ ਸਰਕਾਰ ਬਣਾਵਾਂਗੇ ਮੈਂ ਕਹਿੰਦਾ ਬੀਜੇਪੀ ਵਾਲੇ ਪੰਜਾਬ ਤੋਂ ਆਪਣੇ ਸਾਰੇ ਮੁੱਖ ਮੰਤਰੀ ਘਲਦਨ ਤਾਂ ਵੀ ਨਹੀਂ ਦੇ ਸਕਦੇ ਜੋ ਮਰਜ਼ੀ ਕਰ ਇਲਾਕਾ ਦਾ ਮੋਢਿਆ 27 ਦੀ ਜਿੱਤ 27 ਦੀ ਜਿੱਤ ਦਾ ਮੋਢਿਆ ਜੀ ਇਹ 27 ਦੀ ਜਿੱਤ ਦਾ ਇਹੀ ਕਹਿੰਦੇ ਸੀਗੇ ਕਿ ਸੈਮੀਫਾਈਨਲ ਆ ਉਹ ਫਾਈਨਲ ਦੀ ਤਿਆਰੀ ਹੋ ਗਈ ਹੁਣ 27 ਦੀ ਜਿੱਤਾਂ ਸੈਮੀਫਾਈਨਲ ਜਿੱਤ ਗਈ ਆ ਆਮ ਆਦਮੀ ਪਾਰਟੀ ਬਿਲਕੁਲ ਜਿੱਤ ਗਈ ਬਹੁਤ ਆਰਾਮ ਨਾਲ ਬਹੁਤ ਵਧੀਆ ਟੰਗ ਦੇ